ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ, ਨਵਾਂ ਫੈਬਰਿਕ ਲੈ ਕੇ ਆਏਂਗੇ। ਸਭ ਤੋਂ ਪਹਿਲਾਂ ਇਹ ਵਾਲਾ ਫੈਬਰਿਕ ਆਪਣੇ ਬੁਟੀਕ ਤੇ ਆਇਆਗਾ ਤੇ ਅਸੀਂ ਇਹ ਫੈਬਰਿਕ ਦੀ ਮਤਲਬ ਬਹੁਤ ਟਾਈਮ ਤੋਂ ਟਰਾਈ ਕਰ ਰਹੇ ਸੀਗੇ ਵੀ ਅਸੀਂ ਲੈ ਕੇ ਜਾਈਏ ਹਨਾ ਭੈਣਾਂ ਨੂੰ ਕੁਝ ਨਵਾਂ, ਤੇ ਬਟ ਜਿਹੜਾ ਫੈਬਰਿਕ ਸੀਗਾ ਹਨਾ, ਪਹਿਲਾਂ ਸਾਨੂੰ ਬਹੁਤ ਜ਼ਿਆਦਾ ਮਤਲਬ ਹਾਰਡ ਵਾਲਾ ਮਿਲ ਰਿਹਾ ਸੀ, ਬਹੁਤ ਜ਼ਿਆਦਾ ਮਤਲਬ ਸਖਤ ਜਿਹਾ ਫੈਬਰਿਕ ਸੀਗਾ। ਅਸੀਂ ਸੌਫਟ ਚਾਹੁੰਦੇ ਸੀਗੇ ਵੀ ਸੌਫਟ ਆਵੇ ਤੇ ਕੁਆਲਿਟੀ ਵਾਈਜ਼ ਵਧੀਆ ਹੋਵੇ, ਪਿਓਰ ਹੋਵੇ ਹਨਾ। ਤੇ ਸੈਮੀ ਦੇ ਵਿੱਚ ਅਸੀਂ ਨਹੀਂ ਲੈਣਾ ਸੀਗਾ ਕਿਉਂਕਿ ਉਹਦੀ ਜਿਹੜੀ ਕੁਆਲਿਟੀ ਸੀਗੀ ਬਹੁਤ ਜ਼ਿਆਦਾ ਹਾਰਡ ਸੀਗੀ। ਤੇ ਇਹ ਨਵਾਂ ਫੈਬਰਿਕ ਲੈ ਕੇ ਆਏਂਗੇ, ਜੂਟ ਕਾਟਨ ਲੈ ਕੇ ਆਏਂਗੇ, ਬਹੁਤ ਜ਼ਿਆਦਾ ਸੋਹਣੀ ਕਾਟਨ ਹੈਗੀ ਤੇ ਪ੍ਰਿੰਟ ਤੁਹਾਨੂੰ ਇੱਕ ਤੋਂ ਇੱਕ ਮਤਲਬ ਹਟ ਕੇ ਮਿਲਣਗੇ। ਡਿਜ਼ਾਈਨ ਪ੍ਰਿੰਟ ਦੇ ਇੰਨੇ ਕੁ ਸੋਹਣੇ ਨੇ ਜਿੰਨੇ ਵੀ ਤੁਸੀਂ ਕਹਿ ਦੋ ਹਨਾ। ਤੇ ਕੱਲ ਆਪਾਂ ਵਰਕ ਵਾਲੇ ਸੂਟਾਂ ਦੀ ਮਤਲਬ ਵੀਡੀਓ ਪਾਈ ਸੀਗੀ, ਬਹੁਤ ਵਧੀਆ ਰਿਸਪੌਂਸ ਰਿਹਾ ਹਨਾ, ਤੇ ਤਹਿ ਦਿਲੋਂ ਤੁਹਾਡਾ ਧੰਨਵਾਦ ਹਨਾ, ਤੁਸੀਂ ਮੇਰੇ ਤੇ ਟਰਸਟ ਕਰਕੇ ਆਰਡਰ ਦਿੰਦੇ ਹੋਗੇ। ਤੇ ਤੁਸੀਂ ਹਨਾ ਕਾਫੀ ਭੈਣਾਂ ਕਹਿੰਦੀਆਂ ਸੀ ਵੀ ਸਾਨੂੰ ਕਲਰ ਸ਼ੋ ਕਰ ਦਿਓ, ਤੇ ਆਪਾਂ ਕਲਰ ਵੀ ਹਨਾ ਤੁਹਾਨੂੰ ਹੁਣ ਮਤਲਬ ਫ੍ਰੀ ਹੋਇਆਂਗੇ ਥੋੜਾ ਜਿਹਾ, ਤੁਹਾਨੂੰ ਮੈਂ ਕਲਰ ਚਾਰਟ ਦੀਆਂ ਵੀ ਪਿਕਸ ਪਾ ਦੂੰਗੀ। ਤੁਸੀਂ ਕੋਈ ਵੀ ਕਲਰ ਤੇ ਸੂਟ ਲੈਂਗੇ ਜਿਹੜੇ ਰੈਡੀ ਕਰਵਾ ਸਕਦੇ ਹੋ, ਕੋਈ ਵੀ ਫੈਬਰਿਕ ਤੇ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ। ਜਿਵੇਂ ਕਿ ਕੱਲ ਮੈਂ ਸੂਟ ਪਾਏ ਸੀਗੇ, ਇਹਦੇ ਨਾਲ ਦੇ ਵੀ ਮਤਲਬ ਕਾਫੀ ਜ਼ਿਆਦਾ ਸੂਟ ਸੀਗੇ, ਵਰਕ ਹੋਏ ਹੋਏ ਸੀਗੇ ਤੇ ਸੇਮ ਹੀ ਮਤਲਬ ਵਰਕ ਕਰਵਾਏ ਨੇ। ਮੈਂ ਤੁਹਾਨੂੰ ਐਵੇਂ ਕਹਿ ਦਾਂ ਹਨਾ ਵੀ ਹੋਰ ਕਲਰ ਦੇ ਵਿੱਚ ਕਰਵਾਏ ਨੇ ਕੱਲ ਹਨਾ, ਮਤਲਬ ਡਿਫਰੈਂਟ ਕਲਰ ਦੇ ਵਿੱਚ ਭੈਣਾਂ ਨੇ ਦਿੱਤੇ ਨੇ। ਹੁਣ ਜਿਹੜੇ ਮਤਲਬ ਰੈਡੀ ਹੋ ਕੇ ਆਉਣਗੇ, ਮਤਲਬ ਉਹ ਤਾਂ ਸੇਮ ਦੇ ਵਿੱਚ ਹੀ ਆਉਣਗੇ ਕੁਝ ਸੂਟ ਰੈਡੀ ਹੋ ਕੇ ਇਹਦੇ ਨਾਲ ਦੇ, ਕਿਉਂਕਿ ਉਹ ਵੀ ਭੈਣਾਂ ਦੇ ਆਰਡਰ ਸੀਗੇ। ਜਿਹੜੇ ਹੁਣ ਮਤਲਬ ਕੱਲ ਆਰਡਰ ਲਏ ਨੇਗੇ ਉਹ ਰੈਡੀ ਹੋ ਕੇ ਆਉਣਗੇ, ਉਹ ਮਤਲਬ ਹੋਰ ਕਲਰ ਦੇ ਉੱਪਰ ਰੈਡੀ ਹੋ ਕੇ ਆਉਣਗੇ। ਕੁਝ ਭੈਣਾਂ ਨੇ ਕੰਟਰਾਸਟ ਬਣਾਏ ਨੇ, ਕੁਝ ਨੇ ਹੋਰ ਕਲਰ ਤੇ ਬਣਾਏ ਨੇਗੇ, ਕੁਝ ਨੇ ਸੇਮ ਤੇ ਵੀ ਬਣਵਾਏ ਨੇਗੇ। ਤੇ ਫਰੋਜ਼ੀ ਲੀਲਨ ਦੇ ਵੀ ਮਤਲਬ ਕਾਫੀ ਵਧੀਆ ਆਰਡਰ ਦਿੱਤੇ ਨੇ ਭੈਣਾਂ ਨੇ। ਲੀਲਨ ਸਟਾਕ ਹੈਗਾ ਆਪਣਾ, ਪਹੁੰਚ ਜੂਗਾ ਅੱਜ ਜਾਂ ਕੱਲ ਦੇ ਵਿੱਚ, ਖਤਮ ਹੋਇਆ ਹੋਇਆ ਸੀਗਾ। ਚਲੋ ਆਪਾਂ ਵੀਡੀਓ ਸਟਾਰਟ ਕਰ ਦਿਆਂਗੇ। ਬਹੁਤ ਜ਼ਿਆਦਾ ਮਤਲਬ ਸੋਹਣਾ ਫੈਬਰਿਕ ਹੈ, ਜੂਟ ਫੈਬਰਿਕ ਰਹੇਗਾ, ਜੂਟ ਕਾਟਨ ਹੈਗੀ ਤੇ ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ ਮਤਲਬ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੇ ਸ਼ਾਨਦਾਰ ਪ੍ਰਿੰਟ ਨੇ। ਬਹੁਤ ਮਤਲਬ ਸੌਫਟ ਵਾਲੀ ਜੂਟ ਹੈਗੀ, ਇਹ ਨਹੀਂ ਹੈਗਾ ਵੀ ਇਹ ਹਾਰਡ ਹੈਗੀ। ਲਓ ਜੀ, ਤੁਸੀਂ ਪ੍ਰਿੰਟ ਦੇਖੋ ਹਨਾ। ਇਹਦੇ ਨਾਲ ਤੁਸੀਂ, ਮੈਂ ਤੁਹਾਨੂੰ ਸਹੀ ਸਲਾਹ ਦਵਾਂ ਹਨਾ, ਤੁਸੀਂ ਇਹਦੇ ਨਾਲ ਮਤਲਬ ਕੰਟਰਾਸਟ ਦੁਪੱਟਾ ਲੈ ਸਕਦੇ ਹੋਗੇ ਇਸ ਤਰ੍ਹਾਂ, ਮਤਲਬ ਕੰਟਰਾਸਟ ਇਹ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ। ਤੇ ਜਾਂ ਫਿਰ ਤੁਸੀਂ ਹਨਾ ਟਾਈ ਐਂਡ ਡਾਈ ਕਰਵਾ ਲਿਓ। ਟਾਈ ਐਂਡ ਡਾਈ ਤੁਸੀਂ ਕਿਸ ਤਰ੍ਹਾਂ ਕਰਵਾਉਣਾ, ਉਹ ਤੁਸੀਂ ਏਦਾਂ ਕਰਵਾ ਲਿਓ ਵੀ ਬੇਸ ਇਹਦਾ ਸਕਿਨ ਕਲਰ ਦਾ ਰੱਖ ਕੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਕਿਵੇਂ, ਠੀਕ ਠਾਕ ਹੋ ਜੀ?
ਤੇ ਬੇਸ ਹੈ ਜਿਹੜਾ ਸਕਿਨ ਕਲਰ ਦਾ ਰੱਖ ਕੇ ਹਨਾ, ਤੇ ਤੁਸੀਂ ਲੜ ਨੇਗੇ ਜਿਹੜੇ ਮਤਲਬ ਦੁਪੱਟੇ ਦੇ ਲੜ ਹੁੰਦੇ ਨੇ, ਉਹ ਤੁਸੀਂ ਟਾਈ ਐਂਡ ਡਾਈ ਰੱਖ ਸਕਦੇ ਹੋਗੇ। ਤੇ ਸੂਟ ਤੁਸੀਂ ਦੇਖੋ, ਫੈਬਰਿਕ ਕੁਆਲਿਟੀ ਬਹੁਤ ਜ਼ਿਆਦਾ ਮਤਲਬ ਸੌਫਟ ਜੂਟ ਹੈਗੀ ਤੇ ਮੈਨੂੰ ਬਹੁਤ ਮਤਲਬ ਪਸੰਦ ਆਇਆ ਫੈਬਰਿਕ ਹਨਾ। ਕੁਆਲਿਟੀ ਵਾਈਜ਼ ਗੁੱਡ ਹੋਣਾ ਚਾਹੀਦਾ ਹਨਾ ਭੈਣਾਂ ਲਵੇ ਜਿੱਦਾਂ ਸਟੱਫ ਜਾਂਦੇ ਨੇ। ਤੇ ਲਾਈਨਿੰਗ ਲੱਗੂਗੀ, ਪਰ ਕੱਪੜਾ ਇਹ ਠੰਡਾ ਹੁੰਦਾ ਹੈਗਾ, ਕੋਈ ਇਦਾਂ ਦਾ ਇਸ਼ੂ ਨਹੀਂ ਹੈਗਾ ਵੀ ਆਪਾਂ ਨੂੰ ਮਤਲਬ ਵਧੀਆ ਨਹੀਂ ਲੱਗਣਾ ਹਨਾ। ਤੇ ਜਦੋਂ ਇਹ ਰੈਡੀ ਹੋ ਗਏ ਨਾ ਸੂਟ, ਭੈਣਾਂ ਸਿਲਾਈ ਨੂੰ ਵੀ ਦੇਣਗੀਆਂ, ਵਿੱਚ ਕਾਫੀ ਸੂਟ ਆਪਾਂ ਵੀਡੀਓ ਰਿਪੀਟ ਪਾ ਦਾਂਗੇ। ਤੇ ਜਦੋਂ ਇਹ ਸਿਲਾਈ ਹੋ ਗਏ ਨਾ ਸੂਟ, ਤੁਸੀਂ ਦੇਖਿਓ ਬਹੁਤ ਸੋਹਣੇ ਸੂਟ ਬਣਨਗੇ। ਪ੍ਰਾਈਸ ਇਹਨਾਂ ਦਾ ਹੈਗਾ ਜੀ 1580 ਤੇ ਇਹਦੇ ਵਿੱਚ ਕਲਰ ਅਵੇਲੇਬਲ ਹੈਗੇ ਨੇ, ਡਿਫਰੈਂਟ ਡਿਫਰੈਂਟ ਕਲਰ ਨੇਗੇ। ਫਾਸਟਲੀ ਆਰਡਰ ਕਰ ਦਿਓ, ਮਤਲਬ ਰਿਪੀਟ ਸੂਟ ਬਹੁਤ ਘੱਟ ਮਿਲਣਾ, ਇਹ ਮਿਲਣੇ ਵੀ ਨਹੀਂ ਹੈਗੇ। ਦੇਖੋ ਨੈਕਸਟ ਸੂਟ ਦੇਖੋ, ਪਾਕਿਸਤਾਨੀ ਸਾਰੇ ਮਤਲਬ ਪ੍ਰਿੰਟ ਰੈਡੀ ਹੋ ਕੇ ਆਏ ਨੇਗੇ। ਜੋ ਤੁਸੀਂ ਇਹਨਾਂ ਨੂੰ ਲੈਸਿਸ ਵਗੈਰਾ ਦੇ ਡਿਜ਼ਾਈਨ ਦੋਗੇ, ਤੁਸੀਂ ਦੇਖਿਓ। ਲਓ ਜੀ, ਦੇਖੋ ਜੀ, ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ, ਬਹੁਤ ਮਤਲਬ ਸੋਹਣਾ ਫੈਬਰਿਕ ਹੈਗਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਇਹਦੇ ਨਾਲ ਵੀ ਤੁਸੀਂ ਮਤਲਬ ਇਦਾਂ ਹੀ ਟਾਈ ਐਂਡ ਡਾਈ ਦੁਪੱਟਾ ਰੱਖ ਲਿਓ ਜਾਂ ਫਿਰ ਤੁਸੀਂ ਕੰਟਰਾਸਟ ਵੀ ਰੱਖ ਸਕਦੇ ਹੋਗੇ। ਲਓ ਜੀ, ਨੈਕਸਟ ਸੂਟ ਇਹ ਵਾਲਾ ਸੀਗਾ ਤੇ ਪ੍ਰਾਈਸ ਸੇਮ ਰਹੂਗਾ ਸਾਰਿਆਂ ਦਾ 1580। ਦੁਪੱਟਾ ਇਹਦੇ ਨਾਲ ਤੁਸੀਂ ਕੋਟੇ ਦਾ ਰੱਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਲੱਗੂਗਾ ਕੋਟੇ ਦਾ ਦੁਪੱਟਾ ਵੀ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਚੈੱਕ ਕਰੋ, ਇਸ ਤਰ੍ਹਾਂ ਆਪਾਂ ਰੈਡੀ ਕਰਵਾਇਆ ਹੈਗਾ। ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ। ਪ੍ਰਿੰਟਿੰਗ ਡਿਜ਼ਾਈਨ ਸਾਰੀ ਆਪਣੀ ਰੈਡੀ ਹੋ ਕੇ ਆਉਂਦੀ ਹੈਗੀ, ਮਤਲਬ ਪ੍ਰਿੰਟਿੰਗ ਡਿਜ਼ਾਈਨ ਕਿਸ ਤਰ੍ਹਾਂ ਰੈਡੀ ਹੁੰਦੀ ਹੈਗੀ ਹਨਾ, ਤੇ ਆਪਾਂ ਜਿਹੜੇ ਮਤਲਬ ਡਾਇਰੈਕਟ ਕੰਟੈਕਟ ਕੀਤੇ ਹੋਏ ਨੇ ਸਾਰਿਆਂ ਨਾਲ, ਜਿਹੜਾ ਪਲੇਨ ਫੈਬਰਿਕ ਹੈਗਾ ਇਹ ਆਪਾਂ ਦੇ ਦਿੰਦੇ ਹੁੰਦੇ ਹਾਂ ਤੇ ਪ੍ਰਿੰਟਿੰਗ ਆਪਾਂ ਰੈਡੀ ਕਰਵਾਏ। ਕੋਈ ਵੀ ਮਤਲਬ ਜਦੋਂ ਪ੍ਰਿੰਟ ਮਤਲਬ ਨਹੀਂ ਮਿਲਦਾ ਹਨਾ, ਸਟਾਕ ਦੇ ਵਿੱਚ ਨਹੀਂ ਹੁੰਦਾ ਹੈਗਾ, ਤਾਂ ਹੀ ਮੈਂ ਤੁਹਾਨੂੰ ਕਹਿੰਦੀ ਹੁੰਦੀ ਆ ਵੀ ਤੁਸੀਂ ਕੁਛ ਦਿਨ ਵੇਟ ਕਰ ਲਓ, 8 ਤੋਂ 10 ਦਿਨ, ਤਾਂ ਤੁਹਾਨੂੰ ਰੈਡੀ ਕਰਵਾ ਕੇ ਪ੍ਰਿੰਟ ਹੈ ਜਿਹੜਾ ਦੇ ਦਾਂਗੇ। ਲਓ ਜੀ, ਇਹ ਵਾਲਾ ਪ੍ਰਿੰਟ ਵੀ ਤੁਸੀਂ ਚੈੱਕ ਕਰੋ, ਪਾਇਆ ਹੋਇਆ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਬਹੁਤ ਸੋਹਣੇ ਕਲਰ ਨੇਗੇ, ਸਮਰੀ ਜਿਹੇ ਕਲਰ ਨੇਗੇ। ਲਓ ਜੀ, ਸਮਰ ਅਕੋਰਡਿੰਗ ਬਹੁਤ ਜ਼ਿਆਦਾ ਸੋਹਣੇ ਕਲਰ ਨੇਗੇ। ਲਓ ਜੀ, ਜੇ ਕੋਈ ਮਤਲਬ ਪ੍ਰਿੰਟ ਨਾ ਹੋਇਆ ਨਾ ਤੇ ਆਪਾਂ ਪੁੱਛ ਲਾਂਗੇ ਰਿਪੀਟ, ਮਤਲਬ ਪ੍ਰਿੰਟ ਜਦੋਂ ਆਪਾਂ ਰੈਡੀ ਕਰਵਾਇਆ ਤੇ ਫਿਰ ਉਹਨਾਂ ਦੇ ਲਈ ਆਪਾਂ ਨੂੰ ਟਾਈਮ ਚਾਹੀਦਾ ਹੈਗਾ। ਲਓ ਜੀ, ਇਹ ਪ੍ਰੋਪਰ ਸ਼ੇਡ ਇਦਾਂ ਦਿਖੂਗਾ ਤੁਹਾਨੂੰ, ਬਿਲਕੁਲ ਪਰਫੈਕਟ ਕਲਰ ਆ ਰਿਹਾ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਦੇਖੋ, ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ ਇਹ ਵਾਲਾ।
ਦੇਖੋ ਜੀ, ਸਾਰੇ ਪ੍ਰਿੰਟ ਬਹੁਤ ਸੋਹਣੇ ਨੇਗੇ, ਮੈਨੂੰ ਬਹੁਤ ਜ਼ਿਆਦਾ ਸੋਹਣੇ ਲੱਗੇ ਪ੍ਰਿੰਟ ਸਾਰੇ। ਤੇ ਇਹਦੇ ਨਾਲ ਤੁਸੀਂ ਮਤਲਬ ਦੁਪੱਟਾ ਮੈਂ ਜਿੱਦਾਂ ਦੱਸਿਆ ਨਾ ਕੋਟੇ ਦਾ ਰੱਖ ਲਿਓ, ਬਹੁਤ ਸੋਹਣੇ ਮਤਲਬ ਸੂਟ ਬਣਨਗੇ ਇਹ ਜਦੋਂ ਕੋਟੇ ਦਾ ਤੁਸੀਂ ਦੁਪੱਟਾ ਰੱਖੋਗੇ। ਤੇ ਇਹ ਵੀ ਤੁਸੀਂ ਦੇਖ ਸਕਦੇ ਹੋ ਪ੍ਰਿੰਟ ਕੁਛ ਹਟ ਕੇ ਜੇ ਨਵਾਂ ਜਿਹਾ ਪ੍ਰਿੰਟ ਹੈਗਾ। ਲਓ ਜੀ, ਇਹਦੇ ਨਾਲ ਤੁਸੀਂ ਪੀਚ ਕਲਰ ਦਾ ਦੁਪੱਟਾ ਰੱਖਿਓ, ਇਹ ਵਾਲੇ ਪ੍ਰਿੰਟ ਨਾਲ ਦੇਖਿਓ ਬਹੁਤ ਸ਼ਾਨਦਾਰ ਸੂਟ ਬਣੂਗਾ। ਥੋੜਾ ਜਿਹਾ ਜਦੋਂ ਮੈਂ ਤੁਹਾਨੂੰ ਦੂਰ ਤੋਂ ਦਿਖਾਉਣੀ ਆ ਬਾਹਲਾ ਜ਼ਿਆਦਾ ਲਾਈਟ ਆਉਂਦਾ, ਪਰ ਇੰਨਾ ਲਾਈਟ ਨਹੀਂ ਹੈਗਾ ਇਹ ਸੂਟ। ਤੇ ਮਤਲਬ ਇਸ ਤਰ੍ਹਾਂ ਇਹ ਸੂਟ ਹੈ, ਦੇਖੋ ਪਰਫੈਕਟ ਆ ਰਿਹਾ ਜਮਾ ਨੇੜੇ ਤੋਂ। ਲਓ ਜੀ, ਬਹੁਤ ਸੋਹਣੇ ਸਰਦਾਰੀ ਜਿਹੇ ਸੂਟ ਨੇਗੇ, ਮਤਲਬ ਤੁਸੀਂ ਦੇਖਿਓ ਇਹ ਹਨਾ, ਮਤਲਬ ਗਰਲਿਸ਼ ਲੁੱਕ ਵਾਲੇ ਨੇਗੇ, ਕੁੜੀਆਂ ਬਹੁਤ ਜ਼ਿਆਦਾ ਇਹ ਸੂਟ ਮਤਲਬ ਲਾਈਕ ਕਰਦੀਆਂ ਨੇਗੀਆਂ ਇੱਦਾਂ ਦੇ ਕਲਰ ਵਗੈਰਾ। ਲਓ ਜੀ, ਇਹਦੇ ਨਾਲ ਤੁਸੀਂ ਮਹਿੰਦੀ ਰੰਗ ਦਾ ਦੁਪੱਟਾ ਰੱਖ ਸਕਦੇ ਹੋਗੇ, ਮਹਿੰਦੀ ਕਲਰ ਦਾ। ਦੂਰੋਂ ਬਸ ਥੋੜੇ ਜਿਹੇ ਬਾਹਲੇ ਮਤਲਬ ਲਾਈਟ ਆ ਜਾਂਦੇ, ਨੇੜੋਂ ਤੁਹਾਨੂੰ ਦਿਖਾ ਦੇਣੀ ਇਸ ਤਰ੍ਹਾਂ ਨੇ ਪ੍ਰਿੰਟ। ਦੇਖੋ ਜੀ, ਜਿਹੜਾ ਤੁਸੀਂ ਮੈਨੂੰ ਸਕਰੀਨਸ਼ਾਟ ਪਾਉਣੇ ਹੁੰਦੇ ਥੋੜਾ ਜਿਹਾ ਦੂਰੋਂ ਪਾਇਆ ਕਰੋ ਤੇ ਮੈਨੂੰ ਸਮਝ ਲੱਗ ਜੇ, ਜਿਵੇਂ ਕਿ ਇੱਥੋਂ ਜੇ ਲੈ ਲਿਆ ਕਰੋ ਸਕਰੀਨਸ਼ਾਟ ਤੇ ਫਿਰ ਮੈਨੂੰ ਸਮਝ ਲੱਗ ਜੂਗਾ ਵੀ ਹਾਂ ਵੀ ਇਹ ਵਾਲਾ ਫੈਬਰਿਕ ਹੈ, ਪ੍ਰਿੰਟ ਹੈਗਾ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਦੇਖੋ, ਸਾਰੀ ਪਾਕਿਸਤਾਨੀ ਜੂਟ ਫੈਬਰਿਕ ਆ, ਕਾਟਨ। ਲਓ ਜੀ, ਦੇਖੋ ਇਹ ਪ੍ਰਿੰਟ ਵੀ, ਇਹਦੇ ਨਾਲ ਤਾਂ ਤੁਸੀਂ ਬੇਸ ਕਲਰ ਦਾ ਹੀ ਦੁਪੱਟਾ ਰੱਖ ਸਕਦੇ ਹੋਗੇ, ਮਤਲਬ ਫਰੋਜ਼ੀ। ਲੈਸ ਵਗੈਰਾ ਤੁਸੀਂ ਸਕਿਨ ਕਲਰ ਦੀ ਲਗਾ ਸਕਦੇ ਹੋ। ਇਦਾਂ ਇਹ ਸੂਟ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਦੇਖੋ, ਇਹਦਾ ਕਲਰ ਹੈਗਾ। ਲਓ ਜੀ, ਤੇ ਲਾਸਟ ਸੂਟ ਹੈਗਾ ਜੀ ਇਹਦੇ ਵਿੱਚ ਜਾਮਨੀ ਕਲਰ 'ਚ, ਇਸ ਤਰ੍ਹਾਂ ਦੇਖੋ ਡਿਜ਼ਾਈਨ ਬਿਲਕੁਲ ਪਰਫੈਕਟ ਆ ਰਹੇ ਨੇਗੇ ਕਲਰ ਇਸ ਤਰ੍ਹਾਂ। ਲਓ ਜੀ, ਪ੍ਰਿੰਟ ਨੇਗੇ ਜਿਹੜੇ ਆਪਾਂ ਤੁਹਾਨੂੰ ਸਾਰੇ ਸ਼ੋਅ ਕਰ ਚੁੱਕੇ ਆਂਗੇ ਤੇ ਕਾਫੀ ਜ਼ਿਆਦਾ ਸੋਹਣਾ ਫੈਬਰਿਕ ਹੈ। ਇੱਕ ਜੂਟ ਆਉਂਦਾ ਗਾ ਹਾਰਡ ਦੇ ਵਿੱਚ ਆਉਂਦਾ ਗਾ, ਉਹ ਨਹੀਂ ਹੈਗਾ, ਇਹ ਸੌਫਟ ਜੂਟ ਫੈਬਰਿਕ ਹੈ। ਦੇਖੋ ਜਦੋਂ ਰੈਡੀ ਹੋ ਗਏ ਹਨਾ, ਬਹੁਤ ਜ਼ਿਆਦਾ ਸੋਹਣੇ ਲੱਗਣਗੇ। ਇਹਦੇ ਨਾਲ ਤੁਸੀਂ ਕਾਟਨ ਕੋਟੇ ਦੇ ਦੁਪੱਟੇ ਰੱਖਿਓ, ਬਹੁਤ ਜ਼ਿਆਦਾ ਸੋਹਣੀ ਸ਼ਾਨਦਾਰ ਚੀਜ਼ ਬਣੂਗੀ। ਸਿਲਾਈ ਕਰਵਾਓ ਤੁਸੀਂ, ਬਿਨਾਂ ਸਿਲਾਈ ਤੋਂ ਮੰਗਵਾਓ, ਜਿੱਦਾਂ ਤੁਸੀਂ ਆਰਡਰ ਦੇਣਾ ਚਾਹੁੰਦੇ ਹੋਗੇ ਤੁਸੀਂ ਉਸ ਤਰ੍ਹਾਂ ਆਰਡਰ ਹੈਗਾ ਜਿਹੜਾ ਸਾਨੂੰ ਦੇ ਸਕਦੇ ਹੋਗੇ। ਇਹਦੇ ਨਾਲ ਮਤਲਬ ਦੁਪੱਟਾ ਤੁਸੀਂ ਡਬਲ ਡਾਈ ਦਾ ਰੱਖ ਕੇ ਮਤਲਬ ਪਰਪਲ ਕਲਰ ਦੀ ਲੈਸ ਲਗਾ ਸਕਦੇ ਹੋਗੇ ਇੱਦਾਂ। ਬਾਕੀ ਤੁਸੀਂ ਸਾਡੇ ਤੇ ਗੱਲ ਛੱਡ ਦਿਓ ਵੀ ਤੁਸੀਂ ਕਿੱਦਾਂ ਰੈਡੀ ਕਰਨਾ ਚਾਹੁੰਦੇ ਹੋਗੇ, ਆਪਾਂ ਤੁਹਾਨੂੰ ਵਧੀਆ ਹੀ ਬਣਾ ਕੇ ਦੇਵਾਂਗੇ ਹਨਾ। ਤੇ ਬਾਕੀ ਇੱਦਾਂ ਹੁੰਦਾ ਵੀ ਚਲੋ ਕੋਲ ਪਿਆ ਹੁੰਦਾ ਨਾ ਸਾਡੇ ਸਟੱਫ, ਵੀ ਪਤਾ ਲੱਗ ਜਾਂਦਾ ਵੀ ਕਿਵੇਂ ਚੀਜ਼ ਸੋਹਣੀ ਲੱਗੂਗੀ, ਉਸ ਅਕੋਰਡਿੰਗ ਹੈ ਜਿਹੜਾ ਆਪਾਂ ਰੈਡੀ ਕਰਵਾ ਦਾਂਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।